ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਆਸ ਕਰਦੇ ਹਾਂ ਸਾਰੇ ਠੀਕ ਹੀ ਹੋਵੋਗੇ। ਸਾਲਾ ਐਤਕੀਂ ਵੀਡੀਓ ਪਾਉਣ ਦਾ ਰੀਜਨ ਤਾਂ ਇਹੀ ਹੋ ਗਿਆ ਵੀ ਰਿਪੇਅਰ ਕਰ ਕਰਕੇ ਅੱਕ ਗਏ। ਜੇ ਪਹਿਲਾਂ ਵੀ ਆ ਵੀਡੀਓ ਵੀਡੀਓ ਪਾਈ ਸੀ ਰਿਪੇਅਰ ਦੀ, ਤੇ ਯਾਨੀ ਪਹਿਲਾਂ ਵੀ ਆਪਣੀ ਰਿਪੇਅਰ ਦੀ ਵੀਡੀਓ ਪਾਈ ਹੋਈ ਹੈ ਵੀ ਸਾਣੀ ਐਤਕੀਂ ਤਾਂ ਰਿਪੇਅਰ ਇੰਨੀ ਜ਼ਿਆਦਾ ਕੱਢੀ ਆ। ਸਾਲਾ ਕਟਰ ਦਾ ਐਂ ਸੀ ਵੀ ਚੱਲ ਕਟਰ ਦਾ ਕੰਮ ਹੈ ਨਹੀਂ, ਵੀ ਕੰਮ ਘੱਟ ਆ ਕਟਰ ਦਾ। ਤੇ ਇੱਕ ਤਾਂ ਆਹ ਆਹ ਪਾਈਪ ਤੋੜਤੀ, ਇਹ ਨਵੀਂ ਪਾਈਪ ਇੱਕ ਟੁੱਟੀ ਸੀ, ਫਿਰ ਪੰਜੀ ਨਵੀਆਂ ਪਾਉਣੀਆਂ ਪੈ ਗਈਆਂ। ਇਹ ਪਾਈਪ ਨਾ ਇੱਥੋਂ ਕਿਤੇ ਇਹਦੇ ਟੈਨ ਦੇ ਇੱਥੋਂ ਉਰੋਂ ਟੈਨ ਦੇ ਕੋਲੋਂ ਕਰੈਕ ਹੋਈ ਹੋਈ ਸੀ, ਜਾਣੀ ਅੱਡ ਹੋਈ ਹੋਈ ਸੀ, ਤੁਹਾਨੂੰ ਦਿਖਾ ਵੀ ਦਿੰਦੇ ਆ। ਤੇ ਸਾਲੀ ਇੰਨੀ ਜ਼ਿਆਦਾ ਰਿਪੇਅਰ ਨਿਕਲੀ, ਇੰਨੀ ਜ਼ਿਆਦਾ ਰਿਪੇਅਰ ਨਿਕਲੀ ਐਤਕੀਂ ਤਾਂ ਜੀ ਅੱਕ ਗਿਆ ਭੈਣ ਨਾਲ ਰਿਪੇਅਰ ਕਰ ਕਰ। ਉਹਨੂੰ ਸਾਰਾ ਦਿਖਾਵਾਂਗੇ ਹਿਸਾਬ, ਮੈਨੂੰ ਐਂ ਲੱਗਦਾ ਵੀ ਐਤਕੀਂ ਹਿਸਾਬ ਸਾਰਿਆਂ ਨਾਲੋਂ ਵੱਧ ਜਾਊ ਬਾਹਰੇ। ਤੇ ਆਹ ਪਿਆ ਇੱਕ ਦਾ ਆਹ ਪਿਆ ਟੁੱਟਾ, ਉਹ ਕੱਢਿਆ ਉਹ ਚੋਂ ਪਾਈਪ ਚੋਂ, ਜਾਣੀ ਇੰਨੀ ਟੁੱਟੀ ਹੋਈ ਸੀ ਟੈਨ ਦੇ ਕੋਲੋਂ, ਜਿੱਥੇ ਟੈਨ ਹੁੰਦਾ ਸੁਰਾਖ ਹੁੰਦਾ, ਪਰ ਇਹਨਾਂ ਵੱਟ ਬੁੱਟ 'ਚ ਵੱਜ ਕੇ ਟੁੱਟ ਗਈ ਪਾਈਪ ਇਹ ਵੀ, ਜਾਣੀ ਚੱਲੀ ਗਈ ਆ, ਕਿਰਪਾ ਰਹੀ ਆ ਮਾਲਕ ਦੀ। ਤੇ ਦੂਜੀ ਗੱਲ ਗੈੜ, ਜਿਹੜੀ ਗੈੜ ਪਾੜਤੀ ਮਸ਼ੀਨ ਨੇ, ਇਹ ਬਹੁਤ ਵੱਡੀ ਗੱਲ ਹੈ। ਗੈੜ ਦੇ ਜਿੰਨੇ ਸਾਰੇ ਬੁਸ਼ ਨੇ, ਸਾਰੇ ਬੁਸ਼ ਪੱਟ ਤੇ, ਜਾਣੀ ਤਿੰਨ ਕੁ ਬੁਸ਼ ਹੀ, ਤਿੰਨ, ਹਾਂ ਤਿੰਨ ਬੁਸ਼ ਬਚੇ ਹੋਏ ਨੇ, ਉਹ ਆਹ ਆਹ ਤੇ ਆਹ ਪੱਟਤਾ, ਇਹ ਨਵਾਂ ਲਾਉਣਾ ਪੈ ਗਿਆ, ਉਹ ਪੱਟਤਾ, ਇਹ ਨਵਾਂ ਲਾਉਣਾ ਪੈ ਗਿਆ। ਤੇ ਸਾਰੇ ਬੁਸ਼ ਆਹ ਬੋਸ ਪੱਤੀਆਂ ਸਮੇਤ ਸਾਰਾ ਕੁਛ ਨਵਾਂ ਲਾਉਣਾ ਪੈ ਗਿਆ। ਜਾਣੀ ਮੰਨ ਕੇ ਚੱਲੋ ਵੀ ਇੰਨੀ ਜ਼ਿਆਦਾ ਰਿਪੇਅਰ ਨਿਕਲੀ, ਬੁਸ਼ ਬਾਸ਼ ਸਾਰੇ ਨਵੇਂ ਪਾ ਤੇ। ਟਾਈਨਾਂ ਪਚਾਸੀ ਟਾਈਨਾਂ ਸੀਗੀਆਂ ਆਹ ਪੁਰਾਣੀਆਂ ਜਿਹੜੀਆਂ ਉੱਤੇ ਲੱਗੀਆਂ ਹੋਈਆਂ ਸੀ, ਪਚਾਸੀ ਦੇ ਵਿੱਚੋਂ ਆਹੀ ਕੁਛ ਹੀ ਰਹਿ ਗਈਆਂ ਟਾਈਨਾਂ, ਜਾਣੀ ਜਿੰਨੀਆਂ ਇੰਨੀਆਂ ਟਾਈਨਾਂ ਟੁੱਟ ਗਈਆਂ, ਕਦੇ ਨਹੀਂ ਇੰਨੀ ਟਾਈਨ ਨਹੀਂ ਸੀ ਟੁੱਟੀ ਐਤਕੀਂ, ਕਿਸੇ ਵੀ ਸੀਜ਼ਨ 'ਚ ਨਹੀਂ ਇੰਨੀ ਟੁੱਟੀ ਸੀ। ਸੀਜ਼ਨ 'ਚ ਵੀ ਪਾਈਆਂ ਲਿਆ ਕੇ ਇਹ ਪਾਤੀਆਂ ਸੀ ਆਪਾਂ, ਇਹਦੇ ਵਿੱਚੋਂ ਵੀਹ ਟਾਈਨਾਂ ਘੱਟ ਨੇ ਜਿਹੜੀਆਂ ਆਹ ਪੁਰਾਣੀਆਂ ਨੇ, ਵੀਹ ਟਾਈਨਾਂ ਘੱਟ ਨੇ, ਇੰਨੀਆਂ ਟਾਈਨਾਂ ਟੁੱਟ ਗਈਆਂ, ਜਾਣੀ ਰੀਲ 'ਤੇ ਰਹੀ ਕੁਛ ਨਹੀਂ। ਹਾਰ ਕੇ ਨਵੀਆਂ ਸਾਰੀਆਂ ਟਾਈਨਾਂ ਪਾਤੀਆਂ, ਪੱਤੀਆਂ ਵੀ ਪਾਤੀਆਂ, ਟਾਈਨਾਂ ਵੱਡੀਆਂ ਪਾ ਕੇ ਪੱਤੀ ਪੁੱਤੀ ਪਾ ਕੇ ਜਮਾਂ ਕਰਤੀ ਫਿਨਿਸ਼, ਕੱਲੀਆਂ ਟਾਈਨਾਂ ਰਹਿੰਦੀਆਂ ਨੇ ਆਪਣੀਆਂ ਕਸਣ ਵਾਲੀਆਂ। ਜਾਣੀ ਇੰਨੀ ਜ਼ਿਆਦਾ ਰਿਪੇਅਰ ਨਿਕਲੀ ਆ ਭੈਣ ਨੇ ਐਤਕੀਂ ਮਸ਼ੀਨ ਦੀ, ਬਾਹਲੀ ਜ਼ਿਆਦਾ ਨਜਾਇਜ਼ ਨਿਕਲੀ ਆ, ਕਿਸੇ ਸਾਲ ਨਹੀਂ ਇੰਨੀ ਰਿਪੇਅਰ ਨਿਕਲੀ। ਮਨ ਅੱਕਿਆ ਪਿਆ, ਬਲੇਡ ਬਲੇਡ ਨਹੀਂ ਕੋਈ ਛੱਡਿਆ ਐਤਕੀਂ, ਕਿਉਂ ਐਤਕੀਂ ਝੋਨੇ ਡਿੱਗੇ ਕਰਕੇ ਬਲੇਡ ਸਾਰਾ ਖਤਮ ਕਰਿਆ ਪਿਆ।
ਸਾਰਾ ਬਲੇਡ ਖਤਮ ਕਰਿਆ ਪਿਆ ਮਸ਼ੀਨ ਨੇ। ਚੱਲ ਨਹੀਂ, ਅੱਗੇ ਕੀ ਹੁੰਦਾ ਸੀ, ਬਲੇਡ ਇੱਕ ਅੱਧਾ ਬਲੇਡ ਮਸਾਂ ਟੁੱਟਦਾ ਹੁੰਦਾ ਸੀ ਝੋਨੇ 'ਚ। ਤੇ ਇਧਰੋਂ ਤੇ ਸੱਚ ਆਹ ਆਹ ਜਿਹੜੇ ਆਹ ਕਾਬਲੇ ਨੇ, ਆਹ ਆਹ ਪੱਟੇ ਨਹੀਂ ਜਾਂਦੇ ਹੁੰਦੇ ਛੇਤੀ, ਇਹ ਵੀ ਪੱਟ ਤੇ ਐਤਕੀਂ ਇੱਥੋਂ। ਇਹ ਉੱਧਰਲਾ ਕਾਬਲਾ ਵੀ ਨਵਾਂ ਲਾਉਣਾ ਪੈ ਗਿਆ ਤੇ ਜੂਹ ਤੋੜਤਾ ਜਿਹੜਾ ਆਹ ਜੂਹ ਆ, ਇਹ ਨਵਾਂ ਬਣਾ ਕੇ ਲਾਉਣਾ ਪੈ ਗਿਆ, ਜਿਹਦੇ ਵਿੱਚ ਖੜਦੀ ਹੁੰਦੀ ਆ ਰੀਲ, ਤਾਂ ਢਾਂ ਕਰਦੇ ਹੁੰਦੇ ਆਪਾਂ ਗੈਡ ਕੋਲੋਂ। ਤੇ ਗੈਡ ਨੇ ਤਾਂ ਪੱਟ ਨਹੀਂ ਪੱਟਣਾ ਸੀ, ਕਿਉਂ ਗੈਡ ਤੇ ਦਾਬ ਵਾਲੀ ਰਹਿੰਦੀ ਸੀ। ਗੈਡ ਦੇ ਬੁੱਸ ਸਾਰੇ ਖਤਮ ਹੋ ਗਏ। ਆਹ ਪੱਤੀ ਤੋਂ ਇੱਥੋਂ ਜਿਹੜਾ ਆਹ ਚਾਕੂ ਆ, ਚਾਕੂ ਟੁੱਟ ਗਿਆ ਇਹਦਾ। ਚਾਕੂ ਕਿੰਨੇ ਰਹਿ ਗਏ? ਤਿੰਨ ਹੀ ਰਹਿ ਗਏ ਚਾਕੂ ਵੀ। ਚੱਲ ਚਾਕੂਆਂ ਤਾਂ ਨਾਰਮਲ ਗੱਲ ਆ, ਤਾਂ ਵੱਟਾਂ ਵੁੱਟਾਂ 'ਚ ਵੱਜੀਆਂ ਟੁੱਟ ਜਾਂਦੇ ਨੇ। ਇੱਥੋਂ ਆਹ ਚੀਜ਼ ਪੱਟੀ, ਇੱਧਰੋਂ ਜੂਹ ਪੱਟਿਆ ਤੇ ਆਹ ਹੌਜਿੰਗ ਅੱਠ ਵਾਲਾ ਇਹ ਵੀ ਖਤਮ ਕਰਤਾ। ਜਾਣੀ ਬਾਹਲੀ ਜ਼ਿਆਦਾ ਰਿਪੇਅਰ ਨਿਕਲੀ। ਇੱਧਰੋਂ ਆਹ ਪੱਲਾ ਜਿਹੜਾ ਥੱਲੋਂ ਇਹ ਪੱਟਿਆ ਗਿਆ, ਵੱਟ ਵਾਸਤੇ ਹੁੰਦਾ, ਤੇ ਆਹ ਆਰਮ ਇਹ ਪਾਉਣੀ ਪੈ ਗਈ। ਬਹੁਤ ਜ਼ਿਆਦਾ ਰਿਪੇਅਰ ਕੱਢੀ ਆ, ਬਾਹਲੀ ਜ਼ਿਆਦਾ। ਆਹ ਪੱਤੀਆਂ ਪੁੱਤੀਆਂ ਸਾਰੀਆਂ ਨਵੀਆਂ ਲਾਉਣੀਆਂ ਪੈ ਗਈਆਂ, ਜਾਣੀ ਮਾਲ ਵਲੇਟੀ ਜਾਂਦਾ ਇੱਥੇ ਬੁਸ਼ਾਂ ਦੇ ਨਾਲ। ਆਹ ਲੋਹੇ ਦੇ ਬੁਸ਼ ਵੀ ਨਵੇਂ ਲਾਤੇ ਐਤਕੀਂ, ਪਾਈਪਾਂ ਪਾਤੀਆਂ ਸਾਰੀਆਂ ਨਵੀਆਂ ਤੇ ਬੁਸ਼ ਪਾਤੇ, ਆਹ ਪੱਤੀ ਪਾਤੀ ਤੇ ਅੰਦਰਲੀ ਜਿਹੜੀ ਅੰਦਰ ਪੱਤੀ ਹੁੰਦੀ ਆ ਹੈਵੀ ਲਿਆ ਕੇ ਪਾਤੀ। ਇੱਕ ਇੱਕ ਇਹ 'ਚੋਂ ਪੱਤੀ ਦੂਜੀ ਆਉਂਦੀ ਆ, ਆਹ ਪੱਤੀ ਤੋਂ ਇੱਕ ਨਰਮ ਪੱਤੀ ਆਉਂਦੀ ਆ, ਇਹ ਆਪਾਂ ਹੈਵੀ ਡਿਊਟੀ 'ਚ ਲਿਆ ਕੇ ਪਾਈ ਆ। ਤੇ ਪਹਿਲਾਂ ਆਪਣਾ ਡਿਸੀਜਨ ਸੀਗਾ ਵੀ ਛੇ ਪਾਈਪਾਂ ਵਾਲੀ ਰੀਲ ਬਣਾਈਏ। ਛੇ ਪਾਈਪਾਂ ਵਾਲੀ ਆਪਾਂ ਕਿਸੇ ਰੀਜਨ ਕਣੀ ਨਹੀਂ ਬਣਾਈ, ਵੀ ਮੰਨ ਕੇ ਚੱਲੋ ਵੀ ਦਾਣੇ ਵੱਧ ਭੋਰਦੀ ਆ ਉਹ। ਪਹਿਲਾਂ ਇਰਾਦਾ ਹੋ ਗਿਆ ਸੀ ਵੀ ਛੇ ਪਾਈਪਾਂ ਵਾਲੀ ਰੀਲ ਬਣਾਈਏ। ਮਾੜਾ ਜਿਹਾ ਦੱਸਿਓ ਵੀ ਛੇ ਪਾਈਪਾਂ ਵਾਲੀ ਕਾਮਯਾਬ ਹੈਗੀ ਕਿ ਨਹੀਂ ਕਾਮਯਾਬ ਹੈਗੀ। ਬਾਹਲੀ ਜ਼ਿਆਦਾ ਰਿਪੇਅਰ ਨਿਕਲੀ ਹੈ, ਥਾਂ ਥਾਂ ਸਿੱਟਿਆ ਪਿਆ ਸਾਰਾ ਜੁਗਾੜ। ਆਹ ਬਈ ਆ ਉਹਦੀ ਕਟਰ ਦੀ ਜਿਹੜੀ ਬਲੇਡ ਤੇ ਲੱਗੀ ਹੁੰਦੀ ਆਰਮ ਜੀ, ਇਹ ਖਤਮ ਕਰੀ, ਇਹਦਾ ਸਾਈਡ ਡਾਊਨ ਕਰਤਾ ਵਿੱਚੋਂ। ਆਹ ਆਹ ਵੀ ਸਾਈਡ ਡਾਊਨ, ਆਹ ਵੀ ਸਾਈਡ ਡਾਊਨ, ਤੇ ਇਧਰੋਂ ਇੱਥੋਂ ਇਹ ਕਰੈਕ ਹੋ ਗਈ। ਆਹ ਵੀ ਇੱਥੋਂ ਤੇੜ ਛੱਡ ਗਈ, ਹੁਣ ਨਹੀਂ ਤੇੜ ਦਿੰਦੀ। ਜਦੋਂ ਇੱਥੋਂ ਨਟ ਕੱਸ ਦਿੰਦੇ ਆ, ਇੱਥੋਂ ਸੰਨ ਛੱਡ ਜਾਂਦੀ ਹੈ। ਜਾਣੀ ਡਿੱਗੇ ਝੋਨੇ ਦਾ ਇੰਨਾ ਫਰਕ ਹੈ ਤੇ ਖੜੇ ਝੋਨੇ ਦਾ ਵੀ, ਖੜੇ ਦਾ ਤੇ ਡਿੱਗੇ ਝੋਨੇ ਦਾ ਦਿਨ ਰਾਤ ਦਾ ਫਰਕ। ਅਗਲਾ ਕਹੀ ਦਿੰਦਾ ਵੀ ਜੀਰੀ ਵੀ ਵੱਢੀ ਆ, ਕੀ ਕਰਿਆ ਕੀ ਹੈ। ਤੇ ਥਰੈਸ਼ਰ ਦੀ ਫੱਟੀ ਪੱਟੀ ਗਈ ਚੱਕ ਆਹ ਦੇ ਆਹ ਸਪਾਈਕਾਂ ਦੇ ਇੱਥੋਂ ਟੁੱਟੀਆਂ ਟੁੱਟੀਆਂ ਸੀ, ਥਰੈਸ਼ਰ ਦੀ ਫੱਟੀ ਇੱਧਰਲੇ ਪਾਸੋਂ ਸਾਰੀ ਇਹ ਦੁਬਾਰੇ ਲਾਈ ਆ ਵਿੱਚ ਚੱਲਦੇ ਸੀਜ਼ਨ 'ਚ। ਇੱਥੋਂ ਆਹ ਫੱਟੀ ਇੱਕ ਸਾਰੀ ਪੂਰੀ ਪੱਟਤੀ ਸੀ ਥਰੈਸ਼ਰ ਵਾਲੀ ਝੋਨੇ ਵਾਲੀ ਦੀ। ਟੈਨਾਂ ਟੂਨਾਂ ਸਾਰੀਆਂ ਹਾਰ ਕੇ ਫਿਰ ਨਵੀਂ ਬਦਲਤੀਆਂ। ਇੱਕ ਰੀਜਨ ਹੋਰ ਵੀ ਆ, ਜਿਹੜੀ ਆਹ ਟੈਨ ਇਹਦਾ ਵੀ ਤੁਹਾਨੂੰ ਦੱਸਾਂਗੇ, ਤੇ ਆਹ ਟੈਨ ਦਾ ਆਹ ਟੈਨ ਦਾ ਤੇ ਆਹ ਟੈਨ ਦਾ ਦਿਨ ਰਾਤ ਦਾ ਫਰਕ ਆ।
ਹੁਣ ਦਿਖਾ ਵੀ ਦਿੰਨੇ ਆ ਵੀ ਜਿਹੜੀ ਆਹ ਗਿਆਰਾਂ ਇੰਚੀ ਟੈਨ ਆ ਇਹ, ਤੇ ਇੱਕ ਹੈ ਆਪਣੀ ਆਹ ਵੀ ਪਾੜੀ ਸੀ ਪੁਲੀ, ਲੈ ਆਹ ਨਵੀਂ ਪਾਉਣੀ ਪੈ ਗਈ। ਇਹ ਪੁਲੀ ਇੱਥੋਂ ਲੈ ਕੇ ਆਹ ਰਿਵਟ ਤੋਂ ਲੈ ਕੇ ਜਿਵੇਂ ਮੰਨ ਕੇ ਚੱਲ ਵੀ ਇੱਥੇ ਤੱਕ ਮਸ਼ੀਨ ਨੇ ਪੱਲਾ ਪੱਟ ਕੇ ਇੱਧਰੋਂ ਇੰਨਾ ਪੀਸ ਅੱਡ ਹੀ ਕਰਤਾ ਸੀ। ਆਹ ਸਾਫਟ ਖਤਮ ਕਰਤੀ ਆਹ ਜਿਹੜੀ ਵਿੱਚ ਸਪੋਰਟ ਵਾਸਤੇ ਹੁੰਦੀ ਚੈਨ ਚੱਕ ਕੇ ਰੱਖਦੀ, ਜਿਹੜੀ ਚੈਨ ਨੂੰ ਤਾਂ ਚੱਕ ਕੇ ਰੱਖਦੀ ਆ, ਇਹ ਵੀ ਡਾਊਨ ਪਾਤੀ, ਜਮਾ ਖਤਮ ਕਰਤੀ। ਪਟੇ ਪੁਟੇ ਜਾਣੀ ਸਾਰੇ ਜਿਹੜੇ ਆ ਪਟੇ ਤਾਂ ਚੱਲ ਨਾਰਮਲ ਇਹਦਾ ਘਸਦੀ ਰਹਿੰਦਾ, ਫਰੋਂਗਾਂ ਦੇ ਪਟੇ ਤਾਂ ਇਹ ਤਾਂ ਘਸ ਘੁਸੀ ਜਾਂਦੇ ਇੰਨੇ ਕੁ ਤਾਂ ਵੀ। ਜਾਣੀ ਵੱਡਾ ਰੀਜਨ ਇਹ ਆ ਵੀ ਗੈਡ ਗੈਡ ਦਾ ਮੇਨ ਮਕਸਦ ਹੁੰਦਾ ਵੀ ਗੈਡ ਪਾੜਦੀ ਨਹੀਂ ਹੁੰਦੀ, ਵੀ ਟੁੱਟਦੀ ਨਹੀਂ ਹੁੰਦੀ ਗੈਡ, ਵੀ ਟੁੱਟੀ ਕਿਹੜੇ ਹਿਸਾਬ ਤੇ। ਬੋਸ ਤਾਂ ਚੱਲ ਚੱਲ ਇੱਥੋਂ ਬੋਸ ਘਸ ਕੇ ਟੁੱਟ ਗਏ ਹਨਾ, ਉਹ ਵੱਖਰੀ ਗੱਲ ਆ, ਉਹ ਤਾਂ ਰਬੜ ਦਾ ਵੀ। ਗੈਡ ਦਾ ਇੱਥੋਂ ਬੈਲਟ ਪੱਟਿਆ ਜਾਣਾ, ਇੱਧਰੋਂ ਪੱਟਿਆ ਜਾਣਾ ਪੱਲਿਆਂ ਤੋਂ, ਕਮਾਲ ਦੀ ਗੱਲ ਹੋ ਗਈ, ਚਾਕੂ ਟੁੱਟਣਾ। ਤੇ ਆਹ ਟੈਣ ਦਾ ਤੇ ਆਹ ਟੈਣ ਦਾ ਦਿਨ ਰਾਤ ਦਾ ਫਰਕ ਆ। ਇੱਕ ਵਿੱਚ ਕਮਾਲ ਵੀ ਹੋ ਗਈ ਸੀ, ਤੁਹਾਨੂੰ ਸਾਰੀ ਗੱਲ ਬਾਅਦ ਦੱਸਾਂਗੇ। ਤੇ ਆਹ ਟੈਣ ਤੇ ਉਹ ਟੈਣ ਦਾ ਕਿੰਨਾ ਫਰਕ ਆ, ਇਹ ਕਿਉਂ ਵੱਧ ਟੁੱਟਦੀ ਆ, ਕਿਉਂ ਘੱਟ ਟੁੱਟਦੀ ਆ, ਯਾਰ ਇਹਦਾ ਵੀ ਰੀਜਨ ਹੈਗਾ, ਸਾਡਾ ਕੱਢ ਕੇ ਦੇਖਿਆ ਹੋਇਆ ਰੀਜਨ ਪੂਰਾ ਪ੍ਰੋਪਰ ਵੀ। ਜਾਣੀ ਆਹ ਟੈਣ ਨਾਲ ਜੀਰੀ ਫਸਲ ਸਫਾਈ ਵੱਧ ਲਿਆਉਂਦੀ ਆ ਮਸ਼ੀਨ ਜਾਂ ਇਹਦੇ ਨਾਲ ਵੱਧ ਲਿਆਉਂਦੀ ਆ, ਇਹਦਾ ਵੀ ਤੁਹਾਨੂੰ ਦੱਸਾਂਗੇ ਕਾਰਨ ਕੀ ਆ ਇਹ। ਇਹਦਾ ਵੀ ਬਹੁਤ ਵੱਡਾ ਹੋਆ। ਤੇ ਪਾਈਪ ਕਿਹੜੀ ਰੀਲ ਲੰਬਾ, ਪਾਈਪ ਕਿਹੜੀ ਟੈਣ ਨਾਲ ਵੱਧ ਟੁੱਟਦੀ ਆ, ਇਹਦੇ ਨਾਲ ਟੁੱਟਦੀ ਆ ਕਿ ਇਹਦੇ ਨਾਲ ਟੁੱਟਦੀ ਆ, ਅਗਲੀ ਵੀਡੀਓ ਤੁਹਾਨੂੰ ਸਾਰਾ ਕੁਝ ਦੱਸਾਂਗੇ। ਵੀ ਜਾਣੀ ਐਤਕੀ ਇੰਨਾ ਮਨ ਅੱਕ ਗਿਆ ਪਰ ਰਿਪੇਅਰ ਕਰ ਕਰ ਮਸ਼ੀਨ ਤੋਂ। ਨਹੀਂ ਕਾਟਰ ਦਾ ਕੰਮ ਭੋਰਾ ਨਹੀਂ ਸੀਗਾ, ਕਾਟਰ ਦਾ ਕੰਮ ਐ ਸੀ ਚੱਲ ਕਾਟਰ ਦਾ ਕੰਮ ਨਹੀਂ। ਜਦੋਂ ਇੱਕ ਪਾਈਪ ਇੱਥੋਂ ਬਦਲੀਆਂ ਤਾਂ ਆਪਾਂ ਇਕੱਲੀਆਂ ਟੈਨਾਂ ਸੀ, ਮਕਸਦ ਐ ਸੀ ਵੀ ਇਕੱਲੀਆਂ ਟੈਨਾਂ ਵੱਡੀਆਂ ਲਾਉਣੀਆਂ ਨੇ ਆਪਾਂ, ਛੋਟੀਆਂ ਕੱਢ ਦਾਂਗੇ। ਤੇ ਜਦੋਂ ਇੱਥੋਂ ਟੈਨ ਕੱਢੀ, ਆਹ ਪਾਈਪ ਆ ਜਿਹੜੀ ਕਰੈਕ ਹੋਈ ਪਈ ਸੀ ਇੱਥੋਂ, ਜਾਣੀ ਨਾਲੋਂ ਨਹੀਂ ਸੀ ਲਹੀ, ਊਂ ਕਰੈਕ ਹੋਈ ਪਈ ਸੀ। ਇੱਧਰੋਂ ਵੱਟ 'ਚ ਬਾਜ ਬਾਜ ਬਟਾ ਦੇ ਦੇ ਕੋਈ ਇੱਥੇ ਮਾਲ ਫਸ ਜਾਂਦਾ, ਇੱਧਰ ਮਾਲ ਫਸ ਜਾਂਦਾ, ਨਾਲ ਬਲੇਟੀ ਜਾਂ ਬਲੇਟੇ ਵੱਜੀ ਜਾਂਦੇ ਨੇ, ਤਾਂ ਕਰਕੇ ਇੱਥੋਂ ਕਰੈਕ ਹੋ ਗਈ। ਸਾਰੀਆਂ ਪੰਜੇ ਪੰਜੇ ਦੀਆਂ ਪੰਜੇ ਨਵੀਆਂ ਪਾਤੀਆਂ।